ਤੇ ਦੁੱਧ ਕਿੰਨਾ ਦੇ ਗਈ ਪਹਿਲੇ ਸੂਏ ਦੇ ਵਿੱਚ?
ਦੁੱਧ ਦੇ 6.5, 6.5 ਕਿਲੋ ਡੰਗ ਦਾ ਚੋਂਦੇ ਰਹੇ ਆ ਜੀ।
ਤੋਰ ਦੀ ਫਿਰ 6 6.5 ਕਿਲੋ ਡੰਗ ਦਾ ਤੋਰੇ ਚੋਂਦੇ ਰਹੇ ਹੈ।
ਹਾਂਜੀ, ਹਾਂ, ਕਰੇ ਦੁੱਧ ਪੀਣ ਨੂੰ ਜਿਹੜੇ ਲਿਜਾਣੀ ਹੈ, ਰੱਖਣ ਦੀ ਯਾਦ ਹੀ ਕਰੂਗਾ, ਬਹੁਤ ਚੰਗੀ ਝੋਟੀ ਹੈ।
ਕੋਈ ਲੈ ਜਾਵੇ ਲਾਂਭਾ ਤਾਂ ਨਹੀਂ? ਹਾਂ, ਅੱਛਾ, ਠੀਕ ਆ ਬਾਈ। ਤੇ ਕਿੰਨੇ ਦਿਨ ਬਾਕੀ ਆ ਇਹਦੇ ਸੂਣ ਦੇ?
ਜੀ। ਪਰਸੋਂ ਦਿਨ ਪੂਰੇ ਆ ਜੀ ਇਹਦੇ।
ਪਰਸੋਂ ਦਿਨ ਪੂਰੇ ਆ, ਮੰਨ ਲਓ 6 8 ਤਰੀਕ ਨੂੰ ਦਿਨ ਪੂਰੇ ਆਉਂਦੇ ਹੈ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਢਿੱਲਵਾਂ ਕਲਾਂ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਇਹ ਨਗਰ ਆ ਮਿੱਤਰੋ, ਤੇ ਕੋਟਕਪੂਰੇ ਦਾ ਗਵੰਡੀ ਪਿੰਡ ਆ ਜਮਾਂ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਮਿੱਤਰੋ, ਔਰ ਜਿਸ ਸਥਾਨ ਤੇ ਬਾਈ ਹੁਣਾਂ ਦਾ ਘਰ ਆ ਮਿੱਤਰੋ, ਸ਼ਸਤਰ ਸਥਾਨ ਬਣਿਆ ਹੋਇਆ ਇੱਥੇ, ਔਰ ਗੁਰੂ ਮਹਾਰਾਜ ਦਾ ਜਿਹੜਾ ਉਹ ਜਿਹੜੇ ਜੀਵਨ 'ਚ ਪਏ ਹੁੰਦੇ ਸਾਧਨ ਉਹ ਪਏ ਹੋਏ ਆ ਇੱਥੇ ਮਿੱਤਰੋ। ਔਰ ਅੱਜ ਆਪਾਂ ਇੱਕ ਝੋਟੀ ਫਿਲਮਾਉਣੀ ਆ, ਦੂਜਾ ਸੂਆ, ਕੀ ਇਹਦੀ ਡਿਟੇਲ ਆ, ਕਿੰਨੇ ਦਿਨਾਂ ਦੀ ਕੱਚੀ ਆ, ਸਾਰੀ ਜਾਣਕਾਰੀ ਲੈ ਲੈਂਦੇ ਆਪਾਂ ਮਿੱਤਰੋ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ,
ਘਰ ਪਰਿਵਾਰ ਤੇ ਸਿਹਤਾਂ ਬਾਈ?
ਸਾਰੇ ਠੀਕ ਠਾਕ ਹੈ ਜੀ।
ਅੱਛਾ ਬਾਈ, ਨਾਮ ਦੱਸ ਦਈਏ ਇੱਕ ਵਾਰੀ।
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਸਾਨੂੰ ਬਾਈ ਨਛੱਤਰ ਸਿੰਘ ਢਿੱਲੋਂ।
ਨਛੱਤਰ ਸਿੰਘ ਢਿੱਲੋਂ। ਹਾਂਜੀ।
ਅੱਛਾ ਜਸਪਾਲ ਬਾਈ, ਘਰ ਆਪਣਾ ਕਿੱਥੇ ਆ ਗਿਆ?
ਘਰ ਆਪਣਾ ਗੁਰੂ ਦਸਵੇਂ ਪਾਤਸ਼ਾਹ ਦੇ ਬਸਤਰ ਪਏ ਆ।
ਜੇ ਗੁਰੂ ਦਸਵੇਂ ਪਾਤਸ਼ਾਹ ਦੇ ਬਸਤਰ ਪਏ ਹੋਏ ਆ।
ਹਾਂ, ਸਾਡੇ ਪਿੰਡ ਦੇ ਵਿਚਾਲੇ ਜੀ, ਉੱਥੇ ਘਰ ਆ ਜੀ ਸਾਡਾ।
ਠੀਕ ਹੈ ਜੀ, ਠੀਕ ਹੈ। ਲੈ ਜੀ ਮਿੱਤਰੋ, ਪ੍ਰੋਪਰ ਜਿਹੜਾ ਤੁਹਾਨੂੰ ਮੈਂ ਤਾਂ ਹੀ ਕਿਹਾ ਕਲੀਅਰ ਨਹੀਂ ਹੋਇਆ ਸੀ ਮੇਰੇ ਤੋਂ। ਅੱਛਾ ਬਾਈ, ਜਿਹੜੀ ਝੋਟੀ ਵੇਚਣੀ ਆਪਾਂ, ਇਹ ਫਿਰ ਦੂਜਾ ਸੂਆ, ਕਿੰਨੇ ਦਿਨ ਬਾਕੀ ਆ ਇਹਦੇ ਸੂਣ ਦੇ?
ਹਾਂਜੀ, ਦੂਜਾ ਸੂਆ ਜੀ। ਪਰਸੋਂ ਦਿਨ ਪੂਰੇ ਆ ਜੀ ਇਹਦੇ।
ਪਰਸੋਂ ਦਿਨ ਪੂਰੇ ਆ, ਮੰਨ ਲਓ 6 8 ਤਰੀਕ ਨੂੰ ਦਿਨ ਪੂਰੇ ਆਉਂਦੇ ਹੈ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਦੇ ਗਈ ਪਹਿਲੇ ਸੂਏ ਦੇ ਵਿੱਚ?
ਦੁੱਧ ਦੇ 6.5, 6.5 ਕਿਲੋ ਡੰਗ ਦਾ ਚੋਂਦੇ ਰਹੇ ਆ ਜੀ।
ਤੋਰ ਦੀ ਫਿਰ 6 6.5 ਕਿਲੋ ਡੰਗ ਦਾ ਤੋਰੇ ਚੋਂਦੇ ਰਹੇ ਹੈ।
ਹਾਂਜੀ।
ਚਵਾਈ ਚੁਈ ਦੀ ਕਿਵੇਂ ਰਹੀ ਆ?
ਚੁਆਈ ਜਮਾਂ ਪੂਰੀ ਵਧੀਆ ਜੀ।
ਘਰੇ ਰੱਖਣ ਵਾਲਾ ਕੋਈ ਲੈ ਜਾਵੇ ਲਾਂਭਾ ਤਾਂ ਨਹੀਂ?
ਹਾਂ, ਕਰੇ ਦੁੱਧ ਪੀਣ ਨੂੰ ਜਿਹੜੇ ਲਿਜਾਣੀ ਹੈ, ਰੱਖਣ ਦੀ ਯਾਦ ਹੀ ਕਰੂਗਾ, ਬਹੁਤ ਚੰਗੀ ਝੋਟੀ ਹੈ।
ਹਾਂ, ਅੱਛਾ, ਠੀਕ ਆ ਬਾਈ। ਤੇ ਰੇਟ ਬਾਈ ਇਹਦਾ ਕੀ ਰੱਖਿਆ?
ਇੱਕ ਵੀਹ
ਇੱਕ ਵੀ ਮਾਣ ਤਾਣ ਵਿੱਚੋਂ।
ਮਾੜਾ ਮੋਟਾ ਕਰ ਦਿਆਂਗੇ ਜੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਪਾਲੀ ਸੰਭੀ ਲੇਵੇ ਭਾਂਡੇ ਵਾਲੀ ਕਰਮਾਂ ਵਾਲੀ, ਮੂੰਹ ਮੱਥਾ ਵੇਖੋ ਕਿੱਡਾ ਸੋਹਣਾ ਕਰਮਾਂ ਵਾਲੀ ਦਾ, ਸਿੰਗ ਜ਼ਰੂਰ ਥੋੜਾ ਜਿਹਾ ਰੈਲਾ ਵਾ, ਝੋਟੀ ਦੀ ਕੁਆਲਿਟੀ ਚੰਗੀ ਆ। 1,20,000 ਰੁਪਈਆ ਡਿਮਾਂਡ ਆ। ਲੈ ਪੁੱਤ ਦਾ ਨਜ਼ਦੀਕ ਕਰਕੇ ਲੇਵਾ ਵਿਖਾ ਦੇ ਕਰਾਂ ਦੀ, ਹਜੇ ਤਾਂ ਹੋਰ ਬਣਾ ਜੂਗੀ ਬਾਈ ਹਨਾ।
ਹਾਂਜੀ ਹਾਂਜੀ।
ਠੀਕ ਆ ਬਾਈ, ਫਿਰ ਚੰਗਾ ਹੀ ਭਰਾਇਆ।
ਹਾਂ ਹਾਂ, ਚੰਗਾ ਭਰਾ ਜੀ, ਠੀਕ ਆ।
ਠੀਕ ਆ ਬਾਈ, ਠੀਕ ਆ। ਇੱਕ ਵੀ ਚ ਮਾਣ ਤਾਣ ਕਿੰਨਾ ਕੁ ਕਰ ਦੇਗਾ?
ਮਾੜਾ ਮੋਟਾ ਕਰ ਦਿਆਂਗੇ ਜੀ।
ਕਿੰਨਾ ਕੁ ਫਿਰ ਦੱਸ ਦੇ ਨਾ ਕਰ ਯਾਰ ਦੇ ਫੋਨ ਤੇ।
ਕਰ ਦਿਆਂ 1000 2000 ਰੁਪਈਆ ਜੋ ਕੁਛ ਕਰਦਾ ਹੈ।
ਠੀਕ ਆ ਬਾਈ, ਠੀਕ ਹੈ। ਤੇ ਨੰਬਰ ਬਾਈ ਆਪਣਾ
ਨੰਬਰ ਹੈਗਾ 94799
94799 69616, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਹੁਣਾਂ ਦੇ ਨਾਲ ਗੱਲ ਤੇ ਬਾਤ।
69616। ਹਾਂਜੀ
ਪਿੰਡ ਢਿੱਲਵਾਂ ਕਲਾਂ ਤੇ ਜ਼ਿਲ੍ਹਾ ਫਰੀਦਕੋਟ, ਕੋਟਕਪੂਰਾ ਸ਼ਹਿਰ ਨੇੜੇ।
ਹਾਂਜੀ।